AB ਰੇਖਾ ਨੂੰ 1/2 ਅਤੇ 2 ਭਾਗਾਂ ਵਿੱਚ ਵੰਡੋ। ਅਸੀਂ ਕੀ ਕਰਨਾ? 2 ਮਾਈਨਸ 1 ਬਰਾਬਰ 1, 5 ਮਾਈਨਸ 2 ਬਰਾਬਰ 3 ਲਿਖ ਲੈਣੇ ਆ। ਇਸ ਤੋਂ ਬਾਅਦ AB line ਲਓ। ਉਸੇ ਤਰੀਕੇ ਨਾਲ A ਬਿੰਦੂ ਤੇ ਨਿਊਨ ਕੋਣ ਬਣਾਉਣ ਦੀ ਲਾਈਨ ਖਿੱਚ ਲਓ, 40 ਡਿਗਰੀ ਦਾ ਕੋਣ ਬਣਾ ਲਓ। B ਬਿੰਦੂ ਤੇ ਨੀਚੇ ਨੂੰ ਨਿਊਨ ਕੋਣ ਬਣਦੀ ਲਾਈਨ ਖਿੱਚ ਲਓ। ਫਿਰ 5 ਹਿੱਸੇ ਕਰ ਲਓ ਬਰਾਬਰ, ਇਧਰ ਨੂੰ ਵੀ 5 ਹਿੱਸੇ ਕਰ ਲਓ ਬਰਾਬਰ। ਫਿਰ ਆਪਾਂ ਮਾਈਨਸ ਕੀਤਾ, 2 ਮਾਈਨਸ 1 ਬਰਾਬਰ 1, ਇਹਦਾ ਮਤਲਬ ਕਿ 1 ਨੂੰ 1 ਨਾਲ ਮਿਲਾ ਦਿਓ। ਫਿਰ 5 ਮਾਈਨਸ 2 ਬਰਾਬਰ 3 ਕੀਤਾ ਤੇ ਇਹਦਾ 2 ਨੂੰ 3 ਨਾਲ ਮਿਲਾ ਦਿਓ। ਇਸ ਤਰ੍ਹਾਂ ਅਸੀਂ AB ਰੇਖਾ ਨੂੰ 1/2 ਤੇ 2/5 ਭਾਗਾਂ ਵਿੱਚ ਵੰਡ ਦਿੱਤੇ ਆ। ਇਸੇ ਤਰੀਕੇ ਨਾਲ ਪ੍ਰਸ਼ਨ 18 ਲੈ ਲਓ। ਉਹਦੇ ਵਿੱਚ AB ਰੇਖਾ ਨੂੰ 1/2, 2/5, 1/7 ਭਾਗਾਂ ਵਿੱਚ ਵੰਡੋ। ਕੀ ਕਰਾਂਗੇ? 2 ਮਾਈਨਸ 1, 5 ਮਾਈਨਸ 2, 7 ਮਾਈਨਸ 1। ਠੀਕ ਹੈ, ਉਸੇ ਤਰੀਕੇ ਨਾਲ ਹੀ ਲਿਖ ਲਾਂਗੇ। AB line ਲੈ ਲਓ। ਜੇ ਤਾਂ ਤੁਹਾਨੂੰ AB line ਦਿੱਤੀ ਹੋਵੇ ਇੰਨੇ ਸੈਂਟੀਮੀਟਰ ਲਓ, ਫਿਰ ਉਨੀ ਲਈਦੀ ਹੈ, ਨਹੀਂ ਅਦਰਵਾਈਜ਼ ਜਿੰਨੇ ਮਰਜ਼ੀ ਲੈ ਸਕਦੇ ਹੋ ਤੁਸੀਂ, ਹੈ ਨਾ। A ਬਿੰਦੂ ਤੇ ਨਿਊਨ ਕੋਣ ਬਣਾਓ, 40 ਦਾ ਬਣਾ ਲਓ ਚਾਹੇ 50 ਦਾ ਬਣਾ ਲਓ, ਇੱਥੇ 50 ਦਾ ਬਣਾ ਲੈਂਦੇ ਹਾਂ। B ਬਿੰਦੂ ਤੇ ਵੀ 50 ਦਾ ਕੋਣ ਬਣਾ ਲਓ। ਠੀਕ ਹੈ। ਹੁਣ ਕੀ ਕਰਨਾ ਆਪਾਂ, ਚਾਹੇ 7 ਹਿੱਸੇ ਕਰ ਲਓ ਚਾਹੇ 6 ਕਰ ਲਓ। ਠੀਕ ਆ, 1, 2, 3, 4, 5, 6, 7, 1, 2, 3, 4, 5, 6, 7।
ਠੀਕ ਆ, 7 ਹਿੱਸੇ ਕਰ ਲਏ। ਇਹ ਤੋਂ ਬਾਅਦ ਆਪਾਂ ਕੀ ਕਰਨਾ, ਜਿਵੇਂ ਪਹਿਲੇ ਸਵਾਲ 'ਚ ਕੀਤਾ, 1 ਨੂੰ 1 ਨਾਲ ਮਿਲਾਉਣਾ, 2 ਨੂੰ 3 ਨਾਲ ਮਿਲਾਉਣਾ, 1 ਨੂੰ 6 ਨਾਲ ਮਿਲਾਉਣਾ। ਠੀਕ ਹੈ, ਜਿਹੜਾ ਇਹਦਾ ਤਰੀਕਾ ਵਾ ਉਹਦੇ ਲਈ ਹੁਣ ਤੁਸੀਂ ਆਪਾਂ ਕੀ ਕਰਾਂਗੇ, 1 ਨੂੰ 1 ਨਾਲ ਮਿਲਾ ਦਾਂਗੇ। ਠੀਕ ਆ, ਉਹ ਤੋਂ ਬਾਅਦ 2 ਨੂੰ 3 ਨਾਲ, ਹੁਣ 2 ਨੂੰ 3 ਨਾਲ ਮਿਲਾ ਦਿੱਤਾ। ਠੀਕ ਹੈ, ਫਿਰ ਉਸ ਤੋਂ ਬਾਅਦ 1 ਨੂੰ 6 ਨਾਲ, ਇਸ ਇੱਕ ਬਿੰਦੂ ਨੂੰ ਇੱਧਰ 6 ਨਾਲ ਮਿਲਾ ਦਿਓ। ਫਰਜ਼ ਕਰੋ ਤੁਹਾਨੂੰ ਕੋਈ ਹੋਰ ਰਕਮ ਦੇ ਦਿੰਦੇ ਆ, ਠੀਕ ਹੈ ਨਾ, ਇੱਥੇ ਉੱਪਰ ਹੀ ਕਹਿ ਦਿੰਦੇ ਨੇ 2/6 ਕਹਿ ਦਿੰਦੇ ਨੇ। ਫਰਜ਼ ਕਰੋ ਇੱਥੇ ਰਕਮ ਦੇ ਦਿੰਦੇ ਨੇ 2/6, ਤੁਸੀਂ ਕੀ ਕਰੋਗੇ? 6 ਮਾਈਨਸ 2 ਬਰਾਬਰ 4। ਫਿਰ ਆ ਤੁਸੀਂ ਕਿਹਨੂੰ ਕਿਹਦੇ ਨਾਲ ਮਿਲਾਉਂਗੇ? ਇਸ ਨੂੰ 2 ਨੂੰ ਕਿਹਦੇ ਨਾਲ ਮਿਲਾਉਂਗੇ? 4 ਨਾਲ। ਇਸ 2 ਨੂੰ ਮਿਲਾ ਦੋਗੇ 4 ਨਾਲ। ਠੀਕ ਹੈ, ਇਸੇ ਤਰੀਕੇ ਨਾਲ ਤੁਹਾਨੂੰ ਕੋਈ ਰਕਮ ਦੇ ਦਿੰਦਾ 3/7, 3/7 ਜਾਂ 3/8, 3/8 ਰਕਮ ਦੇਤੀ, ਤੁਸੀਂ ਕੀ ਕਹੋਗੇ? 8 ਮਾਈਨਸ 3 ਬਰਾਬਰ 5। ਤੁਸੀਂ ਕਿਹਨੂੰ ਕਿਹਦੇ ਨਾਲ ਮਿਲਾਉਂਗੇ? 3 ਨੂੰ 5 ਨਾਲ। 3 ਇਸ ਪਾਸੇ ਲਾਉਂਗੇ ਤੇ 5 ਇੱਧਰ ਲਾਉਂਗੇ। ਠੀਕ ਆ।